ਦੇਹ ਵਪਾਰ ਦੇ ਧੰਦੇ ਦਾ ਪੁਲਿਸ ਨੇ ਕੀਤਾ ਪਰਦਾਫਾਸ਼। ਸਪਾ ਸੈਂਟਰ ਦੀ ਆੜ ਦੇ ਵਿੱਚ ਚੱਲ ਰਿਹਾ ਸੀ ਦੇਹ ਵਪਾਰ ਦਾ ਧੰਦਾ। ਪੁਲਿਸ ਦੇ ਵੱਲੋਂ ਦੋਸ਼ੀ ਪਤੀ ਪਤਨੀ ਖਿਲਾਫ ਕੇਸ ਹੋਇਆ ਦਰਜ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਅੱਤੇਵਾਲੀ ਦੇ ਨਜ਼ਦੀਕ ਇੱਕ ਸਪਾ ਸੈਂਟਰ ਚਲਾਉਣ ਦੀ ਆੜ ਦੇ ਵਿੱਚ ਉੱਥੇ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ, ਜਿਸ ਦੀ ਗੁਪਤ ਸੂਚਨਾ ਜਦੋਂ ਪੁਲਿਸ ਨੂੰ ਮਿਲੀ ਤਾਂ ਪੁਲਿਸ ਨੇ ਮੌਕੇ ਤੇ ਜਾ ਕੇ ਐਕਸ਼ਨ ਲਿਆ ਤੇ ਉੱਥੇ ਜਾ ਕੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਉੱਥੇ ਕੀ ਕੀ ਕੰਮ ਚੱਲ ਰਹੇ ਨੇ। ਤੇ ਜਦੋਂ ਪਤਾ ਲੱਗਿਆ ਕਿ ਇਹ ਸਾਰਾ ਜਿਹੜਾ ਕੰਮ ਹੈ ਉਹ ਕਿਸ ਦੀ ਅਗਵਾਈ ਹੇਠ ਹੋ ਰਿਹਾ ਸੀ, ਇੱਕ ਪਤੀ ਪਤਨੀ ਦੀ, ਜਿਨ੍ਹਾਂ ਦੇ ਉੱਤੇ ਹੁਣ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਹੋਰ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਜੀ, ਫਤਿਹਗੜ੍ਹ ਸਾਹਿਬ ਥਾਣੇ 'ਚ ਅਸੀਂ 166 ਨੰਬਰ FIR ਦਿੱਤੀ ਹੈ, ਸੈਕਸ਼ਨ 3-4 ਇਮੋਰਲ ਟ੍ਰੈਫਿਕਿੰਗ ਐਕਟ ਦੀ। ਸਾਡੇ ਇੱਥੇ ਕੱਲ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਗੱਲ ਧਿਆਨ ਚ ਆਈ ਸੀ ਕਿ ਇੱਥੇ ਅੱਤੇਵਾਲੀ ਦੇ ਕੋਲ ਇੱਕ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਇਹਨਾਂ ਨੇ ਇੱਕ ਸਲੂਨ ਅਤੇ ਸਪਾ ਦੀ ਆੜ ਵਿੱਚ ਇੱਕ ਡਿਵਾਈਨ ਸਪਾ ਖੋਲ੍ਹਿਆ ਹੋਇਆ ਸੀ। ਉਹਦੇ ਆੜ 'ਚ ਉੱਥੇ ਮਤਲਬ ਦੇਹ ਵਪਾਰ ਦਾ ਧੰਦਾ ਉਹ ਕਰਦੇ ਸੀ, ਉਹਨਾਂ ਨੂੰ ਫੈਸਿਲਿਟੇਟ ਕਰਦੇ ਸੀ। ਇਹਦੇ ਤੇ ਅਸੀਂ ਜਿਹੜੇ ਬੰਦੇ ਚਲਾ ਰਹੇ ਸੀਗੇ, ਉਹਦੇ ਚੋਂ ਇੱਕ ਲੇਡੀ ਗ੍ਰਿਫਤਾਰ ਕਰ ਲਈ ਹੈ। ਉਹ ਪਿੱਛੋਂ ਸ਼ਾਮਲੀ ਤੋਂ ਹੈ, ਹੁਣ ਸਾਲ ਕੁ ਤੋਂ ਇੱਥੇ ਰਹਿ ਰਹੀ ਸੀ। ਤੇ ਇਹਦਾ ਹਸਬੈਂਡ ਹੈ ਜਿਹੜਾ ਕਣਕ ਰਾਜ, ਉਹ ਹਲੇ ਭੱਜਿਆ, ਉਹ ਸਾਡੀਆਂ ਟੀਮਾਂ ਲੱਗੀਆਂ, ਉਹਨੂੰ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਤੇ ਪਹਿਲਾਂ ਵੀ ਕੋਈ ਇਹਨਾਂ ਦੇ ਉੱਪਰ ਮਾਮਲੇ ਦਰਜ ਨੇ?
ਹਾਲੇ ਸਾਡੀ ਤਫਤੀਸ਼ ਜਾਰੀ ਹੈ, ਕਿਉਂਕਿ ਆਊਟ ਆਫ ਸਟੇਟ ਦੇ ਨੇ। ਅਸੀਂ ਉੱਥੇ ਦੀ ਪੁਲਿਸ ਨਾਲ ਵੀ ਗੱਲ ਕਰ ਰਹੇ ਹਾਂ ਕਿ ਇਹਨਾਂ ਦਾ ਕੋਈ ਸਿਮਿਲਰ ਪਹਿਲਾਂ ਹੋਇਆ ਹੋਵੇਗਾ। ਇਹ ਕੁਝ ਪਿਛਲੇ, ਮਤਲਬ ਜੋ ਹਾਲੇ ਤੱਕ ਇਨਫੋਰਮੇਸ਼ਨ ਹੈ, ਪਿਛਲੇ 15-20 ਦਿਨਾਂ ਤੋਂ ਉਹਨਾਂ ਨੇ ਆਹ ਖੋਲ੍ਹਿਆ ਸੀ। ਇਹ ਹਾਲੇ ਡਿਟੇਲ ਤਫਤੀਸ਼ ਕਰਕੇ ਤੁਹਾਨੂੰ ਦੱਸਾਂਗੇ।
Chardikla Time TV ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ report. This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.